ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਆਪਣੇ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਜਿਹੜੇ ਕਿਸਾਨ ਵੀਰ ਫੇਸਬੁੱਕ ਪੇਜ ਦੇ ਉੱਪਰ ਵੀਡੀਓ ਦੇਖਦੇ ਨੇ, ਉਹ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਕਿਸਾਨ ਵੀਰੋ, ਅੱਜ ਆਪਾਂ ਮੱਕੀ ਦੇ ਬਾਬਤ ਵੀਡੀਓ ਲੈ ਕੇ ਆਏ ਤੁਹਾਡੇ ਲਈ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰਾਂ ਦੇ ਨਾਲ ਆਪਣਾ ਕੰਟੈਕਟ ਹੁੰਦਾ ਰਹਿੰਦਾ ਕਣਕ ਵਾਲੀ ਮੱਕੀ ਦੇ ਲਈ, ਤੇ ਆਪਾਂ ਵੀਡੀਓ ਵਗੈਰਾ ਹੀ ਪਾਉਂਦੇ ਰਹਿੰਦੇ ਹਾਂ। ਤੇ ਜਿਹੜੇ ਵੀਰ ਨੇ ਉਹ 1705 ਦੇ ਵਿੱਚ ਬਹੁਤ ਵੱਡੀ 'ਚ ਪਏ ਹੋਏ ਨੇਗੇ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ ਅੱਜ। ਤੇ ਕਿਉਂਕਿ ਜਿਹੜੀ ਕਣਕ ਵਾਲੀ ਮੱਕੀ ਹੈ ਕਿਸਾਨ ਵੀਰੋ, ਆਲੂ ਵਾਲੀ ਮੱਕੀ ਦੇ ਨਾਲੋਂ ਇਹ ਖਰਚਾ ਬਹੁਤ ਜ਼ਿਆਦਾ ਲੈ ਜਾਂਦੀ ਹੈ। ਤਾਂ ਆਪਾਂ ਅੱਜ ਤੁਹਾਡੇ ਨਾਲ ਕਿਸਾਨ ਵੀਰੋ ਇਹ ਮੱਕੀ ਦਾ ਕੁਝ ਹੱਦ ਤੱਕ ਖਰਚਾ ਕੰਟਰੋਲ ਕਰਨ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤੇ ਕਿਸਾਨ ਵੀਰੋ, ਸਭ ਤੋਂ ਪਹਿਲਾ ਕੰਮ ਆਪਾਂ ਕਿਸਾਨ ਵੀਰ ਕੀ ਕਰਦੇ ਹਾਂ, ਜਦੋਂ ਆਪਾਂ ਕਣਕ ਵਾਲੀ ਮੱਕੀ ਬੀਜਣ ਲੱਗਦੇ ਹਾਂ, ਪਹਿਲਾਂ ਆਪਾਂ ਬੀਜ ਡਿਸਾਈਡ ਕਰਦੇ ਹਾਂ। ਤਾਂ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਗੱਲ ਇਹੀ ਕਰਨੀ ਆ ਵੀ ਜਦੋਂ ਵੀ ਤੁਸੀਂ ਨੇ ਬੀਜ ਲੈਣਾ ਗਾ, ਮੰਨ ਕੇ ਚਲੋ ਤੁਸੀਂ 5 ਕਿੱਲੇ ਬੀਜ ਦੇ ਮੱਕੀ ਦੇ ਲਾਉਣੇ ਨੇ, 4 ਕਿੱਲੇ ਮੱਕੀ ਦੇ ਲਾਉਣੇ ਨੇ, ਕਿਸੇ ਨੇ 8 ਕਿੱਲੇ ਲਾਉਣੇ ਨੇ, ਤਾਂ ਕਿਸਾਨ ਵੀਰੋ ਤੁਸੀਂ 2 ਤੋਂ 3 ਬੀਜ ਬੀਜੋ। ਇੱਦਾਂ ਨਾ ਹੋਵੇ ਵੀ ਕਿਤੇ ਤੁਸੀਂ ਚੱਕ ਕੇ ਸਾਰਾ Pioneer ਦਾ, ਜਿੱਦਾਂ 3396 Pioneer ਦੀ ਬਹੁਤ ਵੱਡੀ ਪਪੂਲਰ ਵੈਰਾਈਟੀ ਹੈ, ਇਹ ਸਾਈਲੇਜ ਵਾਸਤੇ ਬਹੁਤ ਜ਼ਿਆਦਾ ਵਰਤੀ ਜਾਂਦੀ ਹੈ। ਤਕਰੀਬਨ ਆਪਾਂ ਨੂੰ ਵੀ 2-3 ਸਾਲ ਹੋ ਗਏ ਲਗਾਤਾਰ ਇਹ ਲਾਉਂਦਿਆਂ ਨੂੰ, ਬਹੁਤ ਵਧੀਆ ਰਿਜ਼ਲਟ ਨੇ ਇਹਦੇ। ਪਰ ਸਮੱਸਿਆ ਕਿਸਾਨ ਵੀਰੋ ਕੀ ਹੈ, ਜਦੋਂ ਆਪਾਂ ਪਹਿਲੇ ਸਾਲ ਲਾਈ ਸੀ ਤਾਂ ਇਹ 11,500 ਦੀ ਥੈਲੀ ਸੀ, 1050 ਦੀ। ਦੂਜੇ ਸਾਲ ਲਾਈ 1150 ਦੀ, ਤੀਜੇ ਸਾਲ ਲਾਈ ਆਪਾਂ ਨੇ 1300 ਦੀ। ਤੇ ਜਦੋਂ ਹੁਣ ਐਤਕੀ ਇਹ ਥੈਲੀ ਆਪਾਂ ਨੇ ਮੰਨ ਕੇ ਲਈ, ਆਪਾਂ ਪਤਾ ਕਰਿਆ ਹੁਣ, ਤਾਂ ਇਹ ਥੈਲੀ ਕਿਸਾਨ ਵੀਰੋ 1700 ਪਲੱਸ ਰੁਪਏ ਵਗ ਗਈ। 4 ਕਿਲੋ ਦੀ ਪੈਕਿੰਗ ਹੈ, 9 ਕਿਲੋ ਕਿਸਾਨ ਵੀਰੋ ਆਪਣਾ ਬੀਜ ਪੈਂਦਾ। ਦੇਖੋ, ਤਾਂ ਤੁਸੀਂ ਹੁਣ ਕਿਸਾਨ ਵੀਰੋ ਕਰਨਾ ਕੀ ਹੈ, ਤੁਸੀਂ ਕੰਪਨੀ ਨਾਲ ਰਾਬਤਾ ਕਾਇਮ ਕਰੋ। ਜਿੱਦਾਂ ਜਿੱਦਾਂ ਤੁਹਾਡੇ ਲਵੇ ਡਿਸਟਰੀਬਿਊਟਰ ਨੇ, ਤੁਸੀਂ ਉਹਨਾਂ ਨਾਲ ਰਾਬਤਾ ਕਾਇਮ ਕਰੋ। ਕਈ ਕੰਪਨੀਆਂ ਕਿਸਾਨ ਵੀਰੋ ਇੰਨੀਆਂ ਕੁ ਵਧੀਆ ਕੰਪਨੀਆਂ ਨੇ, ਉਹਨਾਂ ਦਾ 900 ਤੋਂ ਲੈ ਕੇ 1000 ਰੁਪਏ ਤੱਕ ਤੁਹਾਨੂੰ ਥੈਲੀ ਮਿਲ ਜੂਗੀ ਤੇ ਉਹ ਗਰੰਟੀ ਦੇਣ ਨੂੰ ਤਿਆਰ ਨੇ ਵੀ ਹਾਈਟ ਦੀ, ਰੇਸ਼ੇ ਦੀ ਤੇ ਮੰਨ ਕੇ ਛੱਲੀ ਲੱਗਣ ਦੀ ਪੂਰੀ ਵਧੀਆ ਡਬਲ ਛੱਲੀ ਦੀ, ਤਾਂ ਉਹ ਤੁਹਾਨੂੰ ਗਰੰਟੀ ਵੀ ਦੇਣ ਨੂੰ ਤਿਆਰ ਬੈਠੇ ਨੇ।
ਤਾਂ ਤੁਸੀਂ ਕਿਸਾਨ ਵੀਰੋ ਦੋ ਤੋਂ ਤਿੰਨ ਕੰਪਨੀਆਂ ਦੇ ਬੀਜ ਆਪਣੇ ਖੇਤ ਦੇ ਵਿੱਚ ਬੀਜੋ ਤੇ ਉਹਦਾ ਰਿਜ਼ਲਟ ਲਓ ਵੀ ਕਿਹੜੀ ਦਾ ਆਪਾਂ ਨੂੰ ਝਾੜ ਵਧੀਆ ਲੱਗਿਆ, ਕਿਹੜੀ ਦੀ ਆਪਾਂ ਨੂੰ ਛੱਲੀ ਵਧੀਆ ਲੱਗੀ, ਕਿਹ 'ਚ ਦਾਣਾ ਵੱਧ ਪਿਆ, ਕਿਹਦਾ ਰੇਸ਼ਾ ਵਧੀਆ ਸੀਗਾ, ਕਿਹੜੀ ਪੋਲੀ ਸੀ, ਕਿਹੜੀ ਟਾਈਟ ਸੀ। ਤਾਂ ਕਿਸਾਨ ਵੀਰੋ, LG company ਦੀ ਮੱਕੀਆਂ ਆਉਂਦੀਆਂ ਨੇਗੀਆਂ ਲੂਮੀ ਗ੍ਰੀਨ ਦੀਆਂ, ਤੇ Srikar ਕੰਪਨੀ ਦੀਆਂ ਆਉਂਦੀਆਂ ਨੇਗੀਆਂ, ਰਾਸ਼ੀ ਕੰਪਨੀ ਦੀਆਂ ਆਉਂਦੀਆਂ ਨੇ, Pioneer ਦੀਆਂ, Bayer ਦੀਆਂ ਆਉਂਦੀਆਂ ਨੇ, ਬਹੁਤ ਮੱਕੀਆਂ ਆਉਂਦੀਆਂ ਨੇ ਕਿਸਾਨ ਵੀਰੋ। ਹਮੇਸ਼ਾ ਇੱਕ ਕੰਪਨੀ ਪਿੱਛੇ ਨਾ ਲੱਗ ਕੇ ਚੱਲੋ। ਜਿੱਦਾਂ ਕਈ ਬੰਦੇ ਕਹਿੰਦੇ ਨੇ ਵੀ ਆਪਾਂ ਤਾਂ Bayer ਹੀ ਬੀਜਣੀ ਆ। ਆਪਾਂ ਕਿਸੇ ਕੰਪਨੀ ਨੂੰ ਨਹੀਂ ਮਾੜਾ ਕਹਿੰਦੇ, ਕਿਸੇ ਕੰਪਨੀ ਨੂੰ ਪ੍ਰਮੋਟ ਨਹੀਂ ਕਰਦੇ, ਕਿਸੇ ਦੀ ਚੀਜ਼ ਨਹੀਂ ਆਪਾਂ ਨਿੰਦਦੇ, ਪਰ ਆਪਾਂ ਇਹ ਕਹਿੰਦੇ ਕਿਸਾਨ ਵੀਰੋ ਵੀ ਤੁਸੀਂ ਆਪਣਾ ਫਾਇਦਾ ਆਪ ਕਰੋ। ਤੁਸੀਂ ਤਿੰਨ ਤੋਂ ਚਾਰ ਵਰਾਇਟੀਆਂ, ਤਿੰਨ ਵਰਾਇਟੀਆਂ ਵੀ ਤੁਸੀਂ ਲਾ ਸਕਦੇ ਹੋ। ਚਾਹੇ ਤੁਸੀਂ ਇੱਕੇ ਖੇਤ ਦੇ ਵਿੱਚ ਜਿੱਦਾਂ ਮਸ਼ੀਨ ਚਾਰ ਓੜੇ ਕੱਢਦੀ ਹੈ, ਤਾਂ ਚਾਰਾਂ ਨੂੰ ਤੁਸੀਂ ਬਰਾਬਰ ਪਾ ਕੇ ਦੇਖ ਲਓ। ਇੱਕ 'ਚ ਇੱਕ ਦੀ ਥੈਲੀ ਪਾ ਲਓ, ਇੱਕ 'ਚ ਦੂਸਰੀ ਦੀ, ਤੀਸਰੀ, ਚੌਥੇ ਦੀ, ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗਦਾ ਰਹੂ ਵੀ ਹਾਂ ਯਾਰ, ਆਹ ਖੁੱਡ ਫਲਾਣੀ ਉਹਦਾ ਹੈਗਾ, ਕਿਉਂਕਿ ਬਰਾਬਰ ਸਪਰੇਅ ਹੋਣੀ ਆ, ਬਰਾਬਰ ਤੁਹਾਡੇ ਉਹਦੇ ਨੂੰ ਰੇਹ ਪੈਣਾ ਗਾ, ਬਰਾਬਰ ਹੀ ਉਹਦੀ ਬਿਜਾਈ ਹੋਣੀ ਆ। ਤੁਹਾਨੂੰ ਆਪ ਹੀ ਪਤਾ ਲੱਗ ਜੂ ਵੀ ਕਿਹਦਾ ਰਿਜ਼ਲਟ ਵਧੀਆ। ਜੇ ਤੁਹਾਨੂੰ ਵਧੀਆ ਰਿਜ਼ਲਟ ਮਹਿੰਗੀ ਦਾ ਆਉਂਦਾ ਤਾਂ ਤੁਸੀਂ ਮਹਿੰਗੀ ਬੀਜ ਲਓ, ਜੇ ਤੁਹਾਨੂੰ ਸਸਤੀ ਦਾ ਵਧੀਆ ਆਉਂਦਾ ਫਿਰ ਆਪਾਂ ਨੂੰ ਮਹਿੰਗੀ ਤੋਂ ਲੈਣਾ ਵੀ ਕੀ ਆ। ਤੇ ਕੰਪਨੀ ਨੂੰ ਵੀ ਯਾਰ ਥੋੜ੍ਹਾ ਸੋਚਣਾ ਚਾਹੀਦਾ ਵੀ ਜਦੋਂ ਡਿਮਾਂਡ ਵਧ ਜਾਂਦੀ ਤਾਂ ਉਹ ਰੇਟ ਚੱਕ ਦਿੰਦੇ ਨੇ। ਇੱਦਾਂ ਨਹੀਂ ਕਰਨਾ ਚਾਹੀਦਾ ਕਦੇ ਵੀ। ਜਿੱਦਾਂ ਹੁਣ ਪਹਿਲਾਂ ਆਪਣੇ ਆਲੂ ਵਾਲੀ ਮੱਕੀ ਦੇ ਵਿੱਚ ਹੋਇਆ, ਦੇਖੋ 1899 ਮੱਕੀ ਦੀ ਇੰਨੀ ਕੁ ਡਿਮਾਂਡ ਸੀਗੀ, 2050 ਰੁਪਏ ਤੋਂ ਥੈਲੀ ਚੱਲ ਕੇ ਉਹ 3000 ਰੁਪਏ ਤੱਕ ਵਿਕ ਗਈ ਬਿਨਾਂ ਬਿੱਲ ਤੋਂ। ਤਾਂ ਮੈਂ ਕਿਸਾਨ ਵੀਰੋ ਵੀਡੀਓ ਤਾਂ ਪਾਈ ਆ, ਮੈਨੂੰ ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਵੀ ਯਾਰ ਕਿਹੜੀ ਆਪਾਂ ਮੱਕੀ ਬੀਜੀਏ ਵੀਰੇ, ਕਿਹਦਾ ਝਾੜ ਵਧੀਆ, ਕਿਹਦਾ ਉਹ। ਕਿਸਾਨ ਵੀਰੋ, ਹੁਣ ਦੇਖੋ ਕਿਸਾਨ ਮੇਲਿਆਂ 'ਤੇ ਆਪਾਂ ਜਾਂਦੇ ਹਾਂ, ਤੁਸੀਂ ਉੱਥੇ ਜਿਹੜੇ ਕਿਸਾਨ ਵੀਰ ਜਾਂਦੇ ਨੇ ਉੱਥੇ ਤਕਰੀਬਨ ਹਰ ਇੱਕ ਮੱਕੀ ਵਾਲੇ ਦਾ ਸਟਾਲ ਹੁੰਦੀ ਹੈ। ਤੁਸੀਂ ਮੱਕੀ ਦੀ ਸਟਾਲ 'ਤੇ ਜਾ ਕੇ ਕੰਪਨੀ ਨਾਲ ਕੰਟੈਕਟ ਕਰੋ। ਉੱਥੇ ਕੰਪਨੀ ਦੇ ਅਧਿਕਾਰੀ ਹੁੰਦੇ ਨੇ ਵੀ ਜੀ ਅਸੀਂ ਮੱਕੀ ਬੀਜਣੀ ਆ, ਵੀ ਸਾਨੂੰ ਸੀਡ ਕਿੱਥੋਂ ਮਿਲੂ, ਕਿੰਨੇ ਦਾ ਮਿਲੂ, ਕਿਵੇਂ ਝਾੜ ਆ ਉਹਦਾ। ਤੁਸੀਂ ਪ੍ਰੋਪਰ ਸਾਰੀ ਜਾਣਕਾਰੀ ਲੈ ਕੇ ਫਿਰ ਉਹਦਾ ਸੀਡ ਬੀਜੋ, ਪੱਕਾ ਬਿੱਲ ਲਓ। ਪਹਿਲੀ ਗੱਲ ਤਾਂ ਕੋਈ ਵੀ ਮੱਕੀ ਬੀਜਣੀ ਤੁਸੀਂ ਪੱਕਾ ਬਿੱਲ ਲਓ, ਤਾਂ ਠੱਗੀ ਤੋਂ ਕਿਸਾਨ ਵੀਰੋ ਬਚੋ, ਕਿਉਂਕਿ ਜਦੋਂ ਚੀਜ਼ ਦੀ ਡਿਮਾਂਡ ਵਧ ਜਾਂਦੀ ਤਾਂ ਉਹਦੀ ਡੁਪਲੀਕੇਸੀ ਵੀ ਵਧ ਜਾਂਦੀ ਆ, ਠੱਗੀ ਵੀ ਵਧ ਜਾਂਦੀ ਆ ਉਹਦੇ 'ਚ। ਪੱਕਾ ਬਿੱਲ ਲਏ ਬਿਨਾਂ ਤੁਸੀਂ ਕਦੇ ਵੀ ਬੀਜ ਨਾ ਖਰੀਦੋ, ਕਿਉਂਕਿ ਮਹਿੰਗਾ ਪ੍ਰੋਜੈਕਟ ਆ ਕਿਸਾਨ ਵੀਰੋ। ਘੱਟੋ ਘੱਟ ਜੇ ਜ਼ਿਆਦਾ ਨਹੀਂ 5000 ਰੁਪਏ ਦਾ ਤੱਕ, 4500 ਤੋਂ 5000 ਦਾ ਬੀਜ ਇੱਕ ਕਿੱਲੇ ਦੇ ਵਿੱਚ ਆਪਾਂ ਮਹਿੰਗਾ ਪਾ ਦਿੰਦੇ ਹਾਂ। ਜੇ ਤੁਹਾਡਾ ਉਹੀ 2500 ਨਾਲ ਕਿੱਲਾ ਵਿਕਦਾ, ਤੁਹਾਨੂੰ ਕੀ ਮਾੜਾ ਉਹਦੇ ਵਿੱਚ ਜੇ ਤੁਹਾਨੂੰ ਝਾੜ ਉਨਾ ਹੀ ਮਿਲਦਾ? ਗੱਲ 'ਤੇ ਕਿਸਾਨ ਵੀਰੋ ਗੌਰ ਕਰਿਓ ਤੇ ਜਿਹੜੇ ਬਾਹਲੇ ਗਿਆਨਵਾਨ ਵੀਰ ਨੇ ਉਹ ਦੂਰ ਰਹਿਣ। ਜਿਹੜੇ ਕਹਿੰਦੇ ਨੇ ਕੰਪਨੀ ਨੂੰ ਮਾੜਾ ਬੋਲਦਾ ਫਲਾਣਾ ਢਿਮਕਾ, ਉਹ ਆਪਾਂ ਗੱਲ ਕਿਸੇ ਕੰਪਨੀ 'ਤੇ ਨਹੀਂ ਕਰਦੇ, ਕਿਸੇ 'ਤੇ ਨਹੀਂ ਕਰਦੇ, ਪਰ ਆਪਾਂ ਗੱਲ ਕਰਦੇ ਹਾਂ ਕਿਸਾਨਾਂ ਦੀ ਵੀ ਆਪਣੇ ਫਾਇਦੇ ਆਪ ਕਰਨੇ ਸਿੱਖੀਏ ਆਪਾਂ। ਸਵਾਲ ਕਰੋ ਮੂਹਰੋਂ ਅਗਲੇ ਨੂੰ।
ਇਹ ਨਾ ਹੋਵੇ ਦੁਕਾਨ 'ਤੇ ਗਏ, ਚੱਕ ਕੇ ਆਪਾਂ ਥੈਲੀਆਂ ਧਰ ਲਿਆਂਦੀਆਂ, ਆਪਾਂ ਨੇ ਲਿਆ ਕੇ ਬੀਜਤੀਆਂ। ਤਾਂ ਕਿਸਾਨ ਵੀਰੋ, ਮੈਂ ਬੀਜ 'ਤੇ ਵੀਡੀਓ ਤਾਂ ਪਾਈ ਅੱਜ ਵੀ ਆਪਾਂ ਤਿੰਨ ਵੈਰਾਈਟੀਆਂ ਤੁਸੀਂ ਲਾਓ, ਦੋ ਤਿੰਨ ਵੈਰਾਈਟੀਆਂ ਲਾ ਕੇ ਦੇਖੋ, ਤੁਹਾਨੂੰ ਪਤਾ ਲੱਗੇ ਵੀ ਕਿਹਦਾ ਝਾੜ ਵੱਧਦਾ, ਕਿਹਦਾ ਘੱਟ ਹੈ, ਆਪਾਂ ਲੁੱਟ ਤੋਂ ਬਚੇ ਜਾ ਸਕੀਏ। ਜ਼ਰੂਰੀ ਨਹੀਂ ਹੁੰਦਾ ਹਰ ਇੱਕ ਮਹਿੰਗੀ ਚੀਜ਼ ਦੀ ਆਪਾਂ ਨੂੰ ਰਿਜ਼ਲਟ ਵਧੀਆ ਮਿਲਣਾ। ਮੈਂ ਤੁਹਾਨੂੰ ਦੇਖੋ ਹਰ ਇੱਕ ਵਾਰ ਵੀ ਕਿਸਾਨ ਵੀਰੋ ਇਹੀ ਤੁਹਾਡੇ ਨਾਲ ਕਣਕ ਦੇ ਸੀਡ ਵੇਲੇ ਵੀ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਹੁੰਦਾ, ਕਿਉਂਕਿ ਮੈਨੂੰ ਪਤਾ ਗਾ ਆਪਣੇ ਉੱਪਰ ਇੰਨੇ ਕੁ ਜ਼ਿਆਦਾ ਖਰਚਿਆਂ ਦਾ ਪ੍ਰੈਸ਼ਰ ਆ ਜਾਂਦਾ, ਫਿਰ ਆਪਾਂ ਛੱਡਣ ਨੂੰ ਮਜਬੂਰ ਹੋ ਜਾਂਦੇ ਚੀਜ਼ਾਂ। ਪਰ ਉਹਦੇ ਬਜਾਏ ਕਿਸਾਨ ਵੀਰੋ, ਜੇ ਆਪਾਂ ਉਹਨੂੰ ਵਧੀਆ ਤਰੀਕੇ ਨਾਲ ਕਿਸੇ ਨੂੰ ਪੁੱਛ ਗਿੱਛ ਕੇ ਮੰਨ ਕੇ ਵਧੀਆ ਕੰਪਨੀ ਦਾ ਆਪਾਂ ਸੀਡ ਲਿਆ ਕੇ ਬੀਜੀਏ, ਆਪਾਂ ਨੂੰ ਝਾੜ ਉਨਾ ਹੀ ਮਿਲ ਜੇ, ਫਿਰ ਆਪਾਂ ਨੂੰ ਉਹਦੇ 'ਚ ਹਰਜ ਕੀ ਹੈ? ਉਹਦੀ ਵਧੀਆ ਆਪਾਂ ਨੂੰ ਉਹਦਾ ਮੰਨ ਕੇ ਰੇਸ਼ਾ ਮਿਲੇ। ਅਤੇ ਕਿਸਾਨ ਵੀਰੋ, ਮੈਂ ਇਹ ਵੀਡੀਓ ਤਾਂ ਪਾਈ ਆ ਕਿਉਂਕਿ ਮੈਨੂੰ ਇਸ ਵੀਡੀਓ ਦੀ ਜ਼ਰੂਰਤ ਲੱਗੀ ਵੀ ਹਾਂ, ਕਿਸਾਨ ਵੀਰਾਂ ਨੂੰ ਇਹ ਚੀਜ਼ ਦੱਸਣ ਦੀ ਜ਼ਰੂਰਤ ਹੈਗੀ ਆ।
ਉਧਰ ਲਾਵਾਂ ਨੱਕਾ, ਉਧਰ ਨੱਕਾ
ਤਾਂ ਕਿਸਾਨ ਵੀਰੋ, ਇੱਕ ਕੰਪਨੀ ਪਿੱਛੇ ਕਦੇ ਨਾ ਪਾਓ, ਤੁਸੀਂ ਤਿੰਨ ਜਾਂ ਚਾਰ ਕੰਪਨੀਆਂ, ਤਿੰਨ ਕੰਪਨੀਆਂ ਦੇ ਬੀਜ ਲਿਆ ਕੇ ਬੀਜ ਕੇ ਦੇਖੋ ਰਿਜ਼ਲਟ, ਇੱਕ ਖੇਤ 'ਚ ਬੀਜ ਕੇ ਦੇਖੋ ਵੀ ਇੱਕੇ ਖੇਤ ਦੇ ਵਿੱਚ ਉਹ ਬਰਾਬਰ ਚੱਲ ਰਹੀਆਂ ਨੇਗੀਆਂ। ਜੇ ਬਰਾਬਰ ਚੱਲਦੀਆਂ ਨੇ ਤਾਂ ਆਪਾਂ ਨੂੰ ਕੀ ਫਾਇਦਾ ਕਿਸਾਨ ਵੀਰੋ ਵੱਧ ਪੈਸੇ ਲਾਉਣ ਦੀ, ਜੇ ਆਪਾਂ ਘੱਟ ਪੈਸਿਆਂ 'ਚ ਉਨਾ ਝਾੜ ਲੈ ਸਕੀਏ। ਦੇਖੋ ਕਿਸਾਨ ਵੀਰੋ, ਕੰਪਨੀ ਕੋਈ ਮਾੜੀ ਨਹੀਂ, ਹਰੇਕ ਨੇ ਆਪਣਾ ਪ੍ਰੋਡਕਟ ਵੇਚਣਾ, ਪਰ ਆਪਾਂ ਮਾੜੇ ਹੋ ਜਾਂਦੇ ਹਾਂ ਕਿਉਂਕਿ ਆਪਾਂ ਚੀਜ਼ ਦੇ ਪਿੱਛੇ ਪੈ ਜਾਂਦੇ ਹਾਂ। ਮੈਂ ਤੁਹਾਨੂੰ ਪਹਿਲਾਂ ਆਲੂ ਵਾਲੀ ਮੱਕੀ ਵੇਲੇ ਵੀ ਇਹੀ ਗੱਲ ਕਹੀ ਸੀ ਵੀ ਬਹੁਤ ਵਧੀਆ ਕੰਪਨੀਆਂ ਪਈਆਂ ਨੇ, ਬਹੁਤ ਵਧੀਆ ਕੰਪਨੀਆਂ ਦਾ ਤੁਸੀਂ ਸੀਡ ਲੈ ਕੇ ਬੀਜੋ, ਇੱਕ ਕੰਪਨੀ ਪਿੱਛੇ ਆਪਾਂ ਨਾ ਪਾਓ, ਲੁੱਟ ਨਾ ਕਰਾਓ ਆਪਣੀ, ਠੱਗੀ ਨਾ ਲਵਾਓ। ਉਮੀਦ ਹੈ ਕਿਸਾਨ ਵੀਰੋ, ਜਿਹੜੀ ਆਪਾਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰੀ ਹੈ, ਤੁਹਾਨੂੰ ਸਾਰੀ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਮੱਕੀ ਦੇ ਉੱਪਰ ਲਗਾਤਾਰ ਹੁਣ 4-5 ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸੇ ਤਰ੍ਹਾਂ ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਕਰਦੇ ਰਹੋ, ਵੱਧ ਤੋਂ ਵੱਧ ਸਪੋਰਟ ਕਰਦੇ ਰਹੋ ਤੇ ਮੈਂ ਬਹੁਤ ਧੰਨਵਾਦੀ ਹਾਂ, ਤੁਸੀਂ ਇੰਨਾ ਆਪਣੇ ਚੈਨਲ ਨੂੰ ਪਿਆਰ ਦਿੰਦੇ ਹੋ। ਆਪਾਂ ਇਸੇ ਤਰ੍ਹਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।